ਸਤਿ ਸ਼੍ਰੀ ਅਕਾਲ ਜੀ, welcome ਹੈ ਜੀ ਤੁਹਾਡਾ ਅੱਜ ਦੀ ਨਵੇਂ ਦਿਨ ਦੀ ਨਵੀਂ ਵੀਡੀਓ ਦੇ ਵਿੱਚ। ਤੇ ਦੋਸਤੋ, ਤਰੀਕ ਹੈਗੀ ਹੈ ਜੀ ਅੱਜ 9 ਫਰਵਰੀ ਸਾਲ 2025, ਦਿਨ ਐਤਵਾਰ ਹੈ। ਇਸ ਸਮੇਂ ਸ਼ਾਮ ਦੇ 8 ਵਜੇ ਹੋਏ ਆ ਤੇ ਆਪਾਂ ਮੋਹਾਲੀ ਜ਼ਿਲ੍ਹੇ ਦੇ ਪਿੰਡ ਬੱਲੋਮਾਜਰੇ ਦੇ ਵਿੱਚ ਖੜੇ ਹਾਂ। ਜਿਹੜਾ ਇਹ ਪਿੰਡ ਹੈ ਮੋਹਾਲੀ ਤੋਂ ਜਦੋਂ ਆਪਾਂ ਖਰੜ ਨੂੰ ਜਾਂਦੇ ਹਾਂ, VR ਮਾਲ ਹੈ ਜਿਹੜਾ ਬਣਿਆ ਹੋਇਆ, ਉਹਦੇ ਨੇੜੇ ਇਹ ਪਿੰਡ ਹੈਗਾ। ਇੱਥੇ ਲੱਗਿਆ ਹੋਇਆ ਜੀ ਕਬੱਡੀ ਟੂਰਨਾਮੈਂਟ ਤੇ ਇਹਦੇ ਵਿੱਚ Babbu maan ਦਾ ਅਖਾੜਾ ਲੱਗਿਆ ਹੋਇਆ ਹੈ। ਬਾਕੀ ਹੁਣ ਆਪਾਂ ਚੱਲਦੇ ਹਾਂ, ਆਪਾਂ ਜਾ ਕੇ ਜਿਹੜਾ Babbu maan ਦਾ ਪ੍ਰੋਗਰਾਮ ਲਾਈਵ ਦੇਖਦੇ ਹਾਂ। ਜਿਹੜਾ ਇਹ ਕਬੱਡੀ ਕੱਪ ਹੈ ਹਰੇਕ ਸਾਲ ਹੁੰਦਾ ਤੇ ਹਰੇਕ ਸਾਲ ਇੱਥੇ Babbu maan ਦਾ ਲਾਈਵ ਅਖਾੜਾ ਲੱਗਦਾ ਹੈ। ਤੇ ਹੁਣ ਤੁਸੀਂ ਵੀਡੀਓ ਨੂੰ ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਆਪਾਂ ਚੱਲਦੇ ਹਾਂ, ਵੀਡੀਓ ਸ਼ੁਰੂ ਕਰਦੇ ਹਾਂ।
ਕਿ ਨਿਭ ਕੇ ਰਹਿਣਾ ਔਰ ਸੱਚੇ ਪਾਤਸ਼ਾਹ ਦੇ ਚਰਨਾਂ 'ਚ ਅਰਦਾਸ ਕਰਨੀ ਹੈ ਕਿ ਜਿਸ ਜਿਸ ਵਤਨ 'ਚ, ਜਿਸ ਜ਼ਮੀਨ 'ਚ, ਜਿਸ ਕਬੀਲੇ 'ਚ ਰਹਿਣਾ ਹੈ, ਉੱਥੇ ਕੋਈ ਭੁੱਖਾ ਨਾ ਸੋਵੇ। ਹੱਥ ਖੜੇ ਕਰਕੇ ਇਹਨੂੰ ਸਹਿਮਤੀ ਦਿਓ। ਆਪਣੇ ਆਪਣੇ ਪਿੰਡ ਤੋਂ ਸ਼ੁਰੂ ਕਰ ਲਓਗੇ ਨਾ ਤੇ ਪਿੰਡ 'ਚ ਕੋਈ ਗਰੀਬ ਨਹੀਂ ਰਹਿਣ ਦੇਣਾ, ਸਭ ਦੇ ਸਿਰ ਤੇ ਛੱਤ ਹੋਊਗੀ। ਮੈਂ ਪਿੰਡ ਮਕਾਨ ਬਣਾਉਣ ਲੱਗਿਆ ਸੀ, ਫਿਰ ਬਹੁਤ ਚਵਲਾਂ ਨੇ ਕੰਮ ਸ਼ੁਰੂ ਕਰਤਾ, ਕਿਉਂਕਿ ਫੁੱਫੜ ਮੇਰਾ ਗੱਲ ਨਹੀਂ ਬਣਦੀ, ਨੈਟ ਤੇ ਬਣਦੀ ਨਹੀਂ। ਜੇ ਮੈਂ ਧਰਨੇ ਜਾਂਦਾ ਤਾਂ ਕਹਿੰਦੇ ਧਰਨੇ ਚਲੇ ਗਿਆ ਕਾਹਦੇ, ਜੇ ਨਹੀਂ ਜਾਂਦਾ ਕਹਿੰਦਾ ਬੱਬੂ ਕਿੱਥੇ ਆ। ਇਹ ਧੌਣ ਤਾਂ ਹਿਲਾ ਕੇ ਰੱਖਦੀ, ਹੁਣ ਕਾਹਤੇ ਬੋਲੀ ਜਾਏ।
ਹੈਂ?
ਅਸੀਂ ਆਪਣੀ ਈਗੋ 10 ਸਾਲ ਪਹਿਲਾਂ 15 ਛੱਡ ਦਿੱਤੀ, ਅਸੀਂ ਤਾਂ ਤੁਹਾਡੇ ਲਈ ਹੈ, ਸਮਰਪਿਤ ਹੈ।
ਜਿੱਥੇ ਤੱਕ ਜਾ ਹੋਏ ਦੇਖਦੇ ਹਾਂ ਅੱਗੇ ਜਾ ਕੇ। ਹਾਂ, ਵਿੱਚ ਨਹੀਂ ਵੜਦੇ, ਵਿੱਚ ਨਹੀਂ ਵੜਦੇ।
ਪੰਜਾਬ, ਪੰਜਾਬੀਅਤ ਜ਼ਿੰਦਾਬਾਦ। ਦਿਨ ਰਾਤ ਅਸੀਂ ਤੁਹਾਡੇ ਲਈ ਹੈ।
ਆਹ ਸਟੇਜ ਦਿਖਾ ਦਿੰਦੇ ਆ।
ਨਾ ਕਦੇ ਵੱਡੀਆਂ ਕਾਰਾਂ 'ਚ ਦੇਖੋਗੇ, ਆ ਜਿਹੜੀ ਵੱਡੀ ਈਗੋ।
ਹੈਂ?
ਦਿਨ ਢਲੇ ਤਾਂ ਬੋਤਲ ਖੁੱਲੇ ਨੀ, ਫਿਰ ਮੀਟ ਚੜਾਈਏ ਚੁੱਲ੍ਹੇ, ਅਸ ਲੁੱਟੀਏ ਸੋਹਣੀਏ ਬੁੱਲੇ, ਓ ਬਾਬੇ ਦਾ ਨਾਂ ਨਾ ਭੁੱਲੇ। ਦਿਲ ਕਰੇ ਤਾਂ ਬੋਤਲ ਖੁੱਲੇ, ਫਿਰ ਮੀਟ ਚੜਾਈਏ ਅਰੇ ਤਾਂ ਬਾਹਰ ਅੜੇ ਤਾਂ ਬਾਹਰ ਲੁੱਟੀਏ ਸੋਹਣੀਏ ਬੁੱਲੇ, ਬਾਬੇ ਦਾ ਨਾਂ ਨਾ ਭੁੱਲੇ। ਇਹ ਵਤਨ ਪੀਰਾਂ ਅਵਤਾਰਾਂ ਦਾ, ਮਿੱਤਰਾਂ ਨੂੰ ਸ਼ੌਕ, ਮਿੱਤਰਾਂ ਨੂੰ ਸ਼ੌਕ ਹਥਿਆਰਾਂ ਦਾ, ਮਿੱਤਰਾਂ ਨੂੰ ਸ਼ੌਕ, ਮਿੱਤਰਾਂ ਨੂੰ ਸ਼ੌਕ। ਹੋ ਪੈਂਦੀ ਟਾਈਮ ਬੰਨ ਕੇ ਖੁੱਦੀ, ਨੱਚਦੀ ਕੰਧਾਂ ਉੱਤੇ ਕੁੱਤੀ। ਓਏ ਬਾਜਾ ਇਸ਼ਕ ਮਾਰਦਾ ਫਿਰਦਾ, ਕਮਲੀਏ ਰਹਿ ਨਾ ਜਾਈ ਸੁੱਤੀ। ਤੇਰੀ ਖਾਤਰ ਹਰ ਮੁਸੀਬਤ ਕਮਲੀਏ ਹੱਸ ਕੇ ਸਹਿ ਲਾਂਗੇ। ਜੇ ਹੱਥ ਬਾਰਾਂ ਬੋਰ ਨੂੰ ਪੈ ਗਿਆ, ਗੱਡੀਏ ਸਾਰੇ ਲੈ ਲਾਂਗੇ। ਹੱਥ ਬਾਰਾਂ ਬੋਰ ਨੂੰ ਪੈ ਗਿਆ, ਗੱਡੀਏ ਸਾਰੇ ਲੈ ਜਾਂਗੇ। ਜੇ ਹੱਥ ਬੋਰ ਨੂੰ ਪੈ ਗਿਆ, ਗੱਡੀਏ ਸਾਰੇ ਲੈ ਜਾਂਗੇ। ਜੇ ਹੱਥ ਬਾਰਾਂ ਬੋਰ ਨੂੰ ਪੈ ਗਿਆ, ਗੱਡੀਏ ਸਾਰੇ ਲੈ ਜਾਂਗੇ। ਪੰਜਾਬ ਬਾਜਾ ਮਾਰਦਾ, ਆ ਜਾ ਓਏ ਪੰਜਾਬੀਆ। ਪੰਜਾਬ ਬਾਜਾ ਮਾਰਦਾ, ਆ ਜਾ ਓਏ ਪੰਜਾਬੀਆ। ਪੰਜਾਬ ਬਾਜਾ ਮਾਰਦਾ, ਆ ਜਾ ਓਏ ਪੰਜਾਬੀਆ। ਸਾਰਾ ਅੱਧੀ ਰਾਤ ਪਹਿਰ ਹੈ ਪਿਛਲਾ, ਸੁਰ ਲਾ, ਸੁਰ ਨਹੀਂ ਸੁਣਦਾ ਮੈਨੂੰ ਓਏ। ਅੱਧੀ ਰਾਤ ਪਹਿਰ ਹੈ ਪਿਛਲਾ, ਕੁੰਡਾ ਨਾ ਖੜਕਾ, ਹਾਏ ਵੇ ਕੰਧ ਟੱਪ ਕੇ ਪੌੜੀਆਂ ਕੇ ਚਵਾਰੇ ਆ, ਹਾਏ ਵੇ ਕੰਧ ਟੱਪ ਕੇ ਪੌੜੀਆਂ ਚੜ੍ਹ ਕੇ ਚਵਾਰੇ ਆ, ਹਾਏ ਵੇ ਕੰਧ ਟੱਪ ਕੇ ਪੌੜੀਆਂ ਚੜ੍ਹ ਕੇ ਚਵਾਰੇ ਆ। ਅੱਧੀ ਰਾਤ ਪਹਿਰ ਹੈ ਪਿਛਲਾ ਹੋ। ਚੜ੍ਹ ਕੇ ਚਵਾਰੇ ਆ, ਹਾਏ ਵੇ ਕੰਧ ਟੱਪ ਕੇ ਪੌੜੀਆਂ ਚੜ੍ਹ ਕੇ ਚਵਾਰੇ ਆ, ਹਾਏ ਵੇ ਕੰਧ ਟੱਪ ਕੇ ਪੌੜੀਆਂ ਚੜ੍ਹ ਕੇ ਚਵਾਰੇ ਨੀ ਬੱਲ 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 ਮਾਜਰੇ, ਨੀ ਬੱਲ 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 ਮਾਜਰੇ, ਜੱਟ ਨੇ ਰੌਣਕਾਂ ਲਾਈਆਂ। ਨੀ ਬੱਲ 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 ਮਾਜਰੇ, ਜੱਟ ਨੇ ਰੌਣਕਾਂ ਲਾਈਆਂ। ਓ ਬੱਲ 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 ਮਾਜਰੇ, ਜੱਟ ਨੇ ਰੌਣਕਾਂ ਲਾਈਆਂ। ਢੋਲੀਆਂ ਮੁੰਡਿਆਂ ਦੀਆਂ, ਢੋਲੀਆਂ ਮੁੰਡਿਆਂ ਦੀਆਂ, ਝੜ ਝੜ ਕੇ ਦਿਖਾਈਆਂ। ਓ ਬੱਲੇ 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 ਮਾਜਰੇ, ਓ ਬੱਲੇ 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 ਮਾਜਰੇ, ਜੱਟ ਨੇ ਰੌਣਕਾਂ ਲਾਈਆਂ। ਓ ਬੱਲੇ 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 ਮਾਜਰੇ, ਜੱਟ ਨੇ ਰੌਣਕਾਂ ਲਾਈਆਂ। ਆ ਗਿਆ, ਆ ਗਿਆ। ਉਹ ਪਤੰਦਰੋਂ ਠੰਡ ਨਾ ਲਾ ਲਓ, ਜਾਂਦੀ ਠੰਡ ਮਾੜੀ ਹੁੰਦੀ ਹੈ। ਇਜਾਜ਼ਤ ਦਿੱਤੀ ਕਿਉਂਕਿ ਇਹਨਾਂ ਬਿਨਾਂ ਸੰਭਵ ਨਹੀਂ। ਇੱਕ ਜ਼ੋਰਦਾਰ ਤਾੜੀ ਇਹਨਾਂ ਮੇਰੇ ਵੀਰਾਂ ਲਈ ਜਿਹੜੇ ਜਾਨ ਹੀਲ ਕੇ ਤੁਹਾਡੇ ਲਈ ਦਿਨ ਰਾਤ ਤੁਹਾਡੇ ਨਾਲ ਖੜਦੇ ਮੋਢੇ ਨਾਲ ਮੋਢਾ। ਲਾ ਵੀ ਸਾਹਿਬ, ਕਿਆ ਫੋਨ ਚਾਹੀਦਾ? ਰੱਖ ਲੈ, ਸੰਦ ਬਣ ਗਿਆ ਤੇਰਾ ਲੱਖ ਰੁਪਏ ਦਾ ਇਹ। ਅੱਜ ਅੱਛਾ ਲਾ ਵੀ ਸਾਹਿਬ, ਲੈ ਲਿਆ ਟਰਾਲਾ 36 ਟਾਇਰਾਂ ਨੀ, ਸੜਕਾਂ ਤੇ ਨਾਗ ਵਾਂਗੂ ਮੇਲਦਾ। ਲੈ ਲਿਆ ਟਰਾਲਾ 36 ਟਾਇਰਾਂ ਨੀ, ਸੜਕਾਂ ਤੇ ਨਾਗ ਵਾਂਗੂ ਮੇਲਦਾ। ਲੈ ਲਿਆ ਟਰਾਲਾ 36 ਟਾਇਰਾਂ ਨੀ, ਸੜਕਾਂ ਤੇ ਨਾਗ ਵਾਂਗੂ ਮੇਲਦਾ। ਉਹ ਜਿਵੇਂ ਕੋਈ ਗੋਰਾ ਬਿੱਲੋ ਬੀਚ ਤੇ ਉਹ ਆਇਆ। ਆ ਜਾਓ ਮੇਰੇ ਵੀਰੋ, ਮੈਂ ਆਪੇ ਸੈੱਟ ਕਰ ਲੈਣਾ। ਇਹ ਪੈਗ ਪੁੱਗ ਲੱਗਿਆ ਹੁਣ ਬਹੁਤ ਔਖੇ ਆ ਬਣਾਉਣੇ। ਇਹਦਾ ਹੁਣ ਚੱਕ ਕੇ ਸਾਰੀ ਰਾਤ ਗੁੱਟੀ ਉਹਨਾਂ ਨੇ ਮੰਨਣਾ ਥੋੜੋ। ਇਹਦਾ ਸਵੇਰੇ ਜਾਂ ਜਮਾਤ ਨਹੀਂ ਹੋਣੀ ਫੇਰ।
ਮਿਡਲ ਈਸਟ ਤੋਂ ਚੱਲ ਕੇ
ਰਾਹ ਇੰਡੀਆ ਦੇ ਪੈ ਗਏ,
ਫੇਰ ਪੂਰੀ ਦੁਨੀਆ 'ਚ ਫੈਲ ਗਏ, ਬਹੁਤ ਕੈਨੇਡਾ ਆ ਕੇ ਬਹਿ ਗਏ।
ਯਾਰ ਸੁਣੋ ਅਗਲੀ ਲਾਈਨ ਬੋਲ।
ਜਿਪਸੀ ਪੰਜਾਬੀ ਮੇਰੇ ਮਾਲਕਾ,
ਭੇਤੀ ਹਰ ਨਾਕੇ ਦੇ ਸੁਖੇਲਦਾ। ਲੈ ਲਿਆ ਟਰਾਲਾ 36 ਟਾਇਰਾਂ ਨੀ, ਸੜਕਾਂ ਤੇ ਨਾਗ ਵਾਂਗੂ ਮੇਲਦਾ। ਲੈ ਲਿਆ ਟਰਾਲਾ 36 ਟਾਇਰਾਂ ਨੀ, ਸੜਕਾਂ ਤੇ ਨਾਗ ਵਾਂਗੂ ਮੇਲਦਾ। ਜਿਵੇਂ ਕੋਈ ਗੋਰਾ ਬਿੱਲੋ ਬੀਚ ਤੇ ਹੋਰੀਆਂ ਜ਼ੁਲਫਾਂ ਲਪੇਟਦਾ।
102 ਕਰਦੇ ਸੀ। ਚੱਕ ਦੀ ਆਵਾਜ਼ ਥੋੜੀ ਜਿਹੀ। ਪਤਾ ਨਹੀਂ ਕਰੇਜ਼ੀ ਕਿਉਂ ਬਲੈਕ ਲਈ ਸਾਰੀਆਂ ਪੰਜਾਬ ਚ ਕਵਾਰੀਆਂ ਮਿੱਤਰਾਂ ਦੀ ਛੱਤਰੀ ਤੋੜ ਗਈ ਆਪਣਾ ਕਰਾਉਂਦੀ ਉਡਾਰੀਆਂ। ਮੱਥਾ ਦੇ ਦੂੰ। ਬੈਗ ਲਿਆ ਦੇ ਰੌਂਦਾ ਵਾਲਾ, ਬੈਗ ਲਿਆ ਦੇ ਰੌਂਦਾ ਵਾਲਾ, ਬਾਛੜ ਦੇ ਤੂੰ ਮੇਰੀ ਨੀ ਮੈਂ ਕੋ ਬੈਗ ਲਿਆ ਦੇ ਰੌਂਦਾ ਵਾਲਾ, ਬਾਛੜ ਦੇ ਤੂੰ ਮੇਰੀ। ਓਏ ਭਰ ਕੇ ਰਫਲ ਲਿਆ ਦੇ ਜੱਟੀਏ, ਮੈਂ ਤਾਂ ਲਿਆ ਦੂੰ ਤੇਰੀ ਬੈਗ ਲਿਆ ਦੇ।